ਸੋ traffic ਚਲਾਨ ਭਰਨ ਦੇ ਲਈ ਇਕੱਠੀ ਹੋਈ ਹੈ ਭੀੜ। ਜ਼ਿਲ੍ਹਾ ਅਦਾਲਤ ਕੰਪਲੈਕਸ ਦੇ ਵਿੱਚ ਲੋਕਾਂ ਦੀ ਵੱਡੀ ਭੀੜ, ਜਿੱਥੇ ਕਿ ਅਦਾਲਤ ਦੇ ਵਿੱਚ ਚਲਾਨ ਭਰਨ ਦੇ ਲਈ ਬਣਾਏ ਗਏ ਨੇ ਕਾਊਂਟਰ। ਕਾਊਂਟਰਾਂ ਤੇ ਲੱਗੀਆਂ ਲੋਕਾਂ ਦੀਆਂ ਲੰਬੀਆਂ ਕਤਾਰਾਂ। ਤਿੰਨ ਤੋਂ ਅੱਠ ਮਾਰਚ ਤੱਕ ਚਲਾਨਾਂ ਦੇ ਭੁਗਤਾਨ ਦੇ ਲਈ ਇਹ ਲੋਕ ਅਦਾਲਤ ਲਗਾਈ ਗਈ ਹੈ। ਸੋ ਚੰਡੀਗੜ੍ਹ ਦੇ ਵਿੱਚ ਵੱਡੀ ਭੀੜ ਲੋਕਾਂ ਦੀ ਜ਼ਿਲ੍ਹਾ ਅਦਾਲਤ ਕੰਪਲੈਕਸ ਦੇ ਵਿੱਚ, ਜਿੱਥੇ ਕਿ ਚਲਾਨ ਭਰਨ ਦੇ ਲਈ ਇਹ ਇਕੱਠੀ ਹੋਈ ਹੈ ਭੀੜ ਤੇ ਇਹ ਲੋਕ ਅਦਾਲਤ ਹੈ ਜਿਹੜੀ ਕਿ ਲਗਾਈ ਗਈ ਹੈ। ਤਿੰਨ ਮਾਰਚ ਤੋਂ ਅੱਠ ਮਾਰਚ ਤੱਕ ਇਹ ਲੋਕ ਅਦਾਲਤ ਲਗਾਈ ਗਈ ਹੈ।
ਵੀਰ ਜੀ, ਲੋਕ ਅਦਾਲਤ ਦਾ ਬਹੁਤ ਫਾਇਦਾ ਹੈ। ਸੀਨੀਅਰ ਸਿਟੀਜ਼ਨ ਦੇ ਅਲੱਗ ਲਾਈਨ ਹੈ ਤੇ ਕੋਈ ਧੱਕੇ ਮੁੱਕੇ ਵਾਲੀ ਗੱਲ ਨਹੀਂ ਹੈਗੀ। ਸੀਨੀਅਰ ਸਿਟੀਜ਼ਨ ਲਗਾਈ ਹੈ, ਪ੍ਰਬੰਧ ਬੜਾ ਅੱਛਾ ਕੀਤਾ ਹੋਇਆ ਇਹਨਾਂ ਨੇ। ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦੀ ਹਾਂ ਤੇ ਚੈਨਲ ਵਾਲਿਆਂ ਦੇ ਬਹੁਤ ਧੰਨਵਾਦੀ ਹਾਂ ਮੈਂ।
ਤੇ ਕਿੰਨਾ ਕੁ ਤੁਸੀਂ ਆਪਣੇ ਜਮ੍ਹਾਂ ਕਰਾਤੇ ਹੋ ਚਲਾਨ?
ਜੀ, ਪੇਪਰ ਜਮ੍ਹਾਂ ਕਰਾਤੇ, ਕੋਈ ਦਿੱਕਤ ਨਹੀਂ ਆਈ।
ਚਲੋ ਚੱਲ,
ਮੁਲਾਜ਼ਮ ਵੀ ਬਹੁਤ ਵਧੀਆ ਕੰਮ ਕਰ ਰਹੇ, ਸਿਸਟਮ ਨਾਲ ਕੰਮ ਕਰ ਰਹੇ, ਹਰ ਮੁਲਾਜ਼ਮ ਆਪਣੀ ਡਿਊਟੀ ਸਮਝਦਾ ਹੈ।
ਲੋਕ ਅਦਾਲਤ ਦਾ ਕਿੰਨਾ ਕੁ ਫਾਇਦਾ ਹੈ?
ਲੋਕ ਅਦਾਲਤ ਇਹ ਜੀ, ਜਿਹੜਾ ਜੁਰਮਾਨਾ ਜ਼ਿਆਦਾ ਹੈ ਉੱਥੇ ਇੱਥੇ ਘੱਟ ਹੋ ਜਾਏਗਾ, ਇਹੀ ਸਭ ਤੋਂ ਵੱਡਾ ਫਾਇਦਾ ਹੈ।
सर, लोक अदालत का मेरे हिसाब से तो कोई फायदा नहीं है, जिस हिसाब से पब्लिक यहाँ पे इकट्ठा है और कहीं ना कहीं सिस्टम की कमी है। सिस्टम की कमी की वजह से इतनी पब्लिक इकट्ठा हुई है, क्योंकि हर एक चीज किसी को कंफर्मेशन नहीं है कि कब का कब तक चलान है और कब से कब तक के चलान भरे जाएंगे। ये पब्लिक को कंफर्म करना चाहिए था प्रशासन को।
अब यहाँ यहाँ पर क्या बोल रहे हैं?
सर, यहाँ पे आके सुबह छह बजे के खड़े हैं हम, अभी तक कोई नंबर नहीं आया और जिस हिसाब से धक्का मुक्की हो रही है, मुझे नहीं लगता कि ग्यारह बजे तक कोई नंबर आएगा।
सर, बहुत ज़्यादा फायदा है सर। हजार दो दो हज़ार का चलान दो सौ दो सौ में भरा जा रहा है सर। बहुत ज़्यादा फायदा है इस चीज़ का सर।
आपको लगता है कि लोक अदालत लगनी चाहिए?
जरूर लगनी चाहिए सर, जरूर लगनी चाहिए। इससे बहुत ज़्यादा बेनिफिट है सर। सारे चलान अब दो सौ दो सौ में भुगते जाएंगे सर। बेनिफिट हमारा ही है सर इसमें।
ਮੈਂ ਤਾਂ ਸਰ ਦੋ ਵਾਰੀ ਪਹਿਲਾਂ ਚਲਾਨ ਜਮ੍ਹਾਂ ਕਰਾ ਤਾਂ ਵੀ ਨਿਕਲਿਆ, ਤੀਜੀ ਵਾਰ ਫੇਰ ਜਮ੍ਹਾਂ ਕਰਾਉਣ ਆਏ ਜੀ ਇਹਨਾਂ ਕੋਲ।
आपको लगता है कि सीनियर सिटीजन के लिए अलग लाइन है?
आगे लगती थी, आ- आज नहीं लगी। ਅੱਗੇ ਜਿਹੜੀ ਸੀਨੀਅਰ ਸਿਟੀਜ਼ਨ ਦੀ ਲਾਈਨ ਦੇ ਉਹ ਅਲੱਗ ਲੱਗਦੀ ਸੀ, ਅੱਜ ਨਹੀਂ ਲਾਈ ਹੈਗੀ, ਉਹਨਾਂ ਲਾਉਣੀ।